ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੋ ਵੱਖ-ਵੱਖ ਹਲਕਿਆਂ ਵਿੱਚ ਨੋਟਾਂ ਦੇ ਬੰਡਲ ਵੰਡ ਰਹੇ ਨੇ, ਡੀਜ਼ਲ ਵੰਡ ਰਹੇ ਨੇ ਔਰ ਲੋਕਾਂ ਦੇ ਲਈ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਸੁਖਬੀਰ ਸਿੰਘ ਬਾਦਲ। ਉਹ ਇੰਨੇ ਨੋਟ ਕਿੱਥੋਂ ਲਿਆ ਰਹੇ ਨੇ ਤੇ ਕਿਵੇਂ ਲੋਕਾਂ ਨੂੰ ਦੇ ਰਹੇ ਨੇ, ਜੋ ਪੰਜ ਪੰਜ ਸੌ ਦੀਆਂ ਗੁੱਥੀਆਂ ਦਿੰਦੇ ਹੋਏ ਮੀਡੀਆ ਦੇ ਵਿੱਚ ਨਜ਼ਰ ਆਉਂਦੇ ਨੇ। ਉਸ ਦਾ ਸੱਚ ਵੀ ਸਾਹਮਣੇ ਆਇਆ ਹੈ ਕਿ ਸੁਖਬੀਰ ਸਿੰਘ ਬਾਦਲ ਇਹ ਨੋਟ ਕਿਸ ਨੂੰ ਦੇ ਰਹੇ ਨੇ। ਜਿਹੜਾ ਉਹ ਸ਼ਖਸ ਦਿਖਾਈ ਦੇ ਰਿਹਾ ਹੈ ਜਿਸ ਨੂੰ ਉਹ ਨੋਟ ਫੜਾਉਂਦੇ ਨੇ, ਹਰ ਹਲਕੇ ਦੇ ਵਿੱਚ ਉਹੀ ਸ਼ਖਸ ਨੋਟ ਫੜਦਾ ਹੈ ਤੇ ਉਹੀ ਸ਼ਖਸ ਅੱਗੇ ਹੁੰਦਾ ਹੈ। ਇਸ ਦਾ ਸੱਚ ਕੀ ਹੈ, ਤੁਹਾਨੂੰ ਅਸੀਂ ਪੂਰੀ ਜਾਣਕਾਰੀ ਦਿਆਂਗੇ। ਤੁਸੀਂ ਜੁੜਿਓ Lok - Rai ਨਿਊਜ਼ ਨਾਲ। ਬਹੁਤ ਬਹੁਤ ਸਵਾਗਤ ਤੁਹਾਡਾ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਜੋ ਦੇਖਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਕਿਵੇਂ ਬਣੀ, ਮੀਡੀਆ ਦਾ ਸਹਾਰਾ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਬਾਨਵੇਂ ਵਿਧਾਇਕ ਜਿੱਤੇ। ਉਹਨੇ ਮੀਡੀਆ ਨੂੰ ਲੈ ਕੇ ਹੀ ਹੁਣ ਸੁਖਬੀਰ ਸਿੰਘ ਬਾਦਲ ਵੀ ਪੂਰੀ ਤਰ੍ਹਾਂ ਜਿਹੜੇ ਉਹ ਆਪਣੇ ਆਪ ਨੂੰ ਤਿਆਰ ਕਰ ਰਹੇ ਨੇ, ਮੀਡੀਆ ਦੇ ਅੱਗੇ ਜਾ ਕੇ ਆਪਣੇ ਆਪ ਨੂੰ ਪੰਜਾਬ ਦਾ ਹਿਤੈਸ਼ੀ ਕੁਹਾ ਰਹੇ ਨੇ। ਸੁਖਬੀਰ ਸਿੰਘ ਬਾਦਲ ਜਿਵੇਂ ਹੀ ਹੜ੍ਹ ਪੀੜਤਾਂ ਦੀ ਸਾਰ ਲੈਣ ਜਿਹੜੇ ਵੀ ਹਲਕੇ ਵਿੱਚ ਜਾਂਦੇ ਨੇ, ਉੱਥੇ ਆਪਣੇ ਕੋਲੋਂ ਨੋਟਾਂ ਦੇ ਬੰਡਲ ਦਿੰਦੇ ਨਜ਼ਰ ਆਉਂਦੇ ਨੇ ਔਰ ਡੀਜ਼ਲ ਦਿੰਦੇ ਨਜ਼ਰ ਆਉਂਦੇ ਨੇ। ਲੋਕ ਉਹਨਾਂ ਦੇ ਨਾਲ ਖੜ੍ਹ ਕੇ ਫੋਟੋਆਂ ਖਿਚਵਾਉਂਦੇ ਨੇ ਔਰ ਉਹਨਾਂ ਦਾ ਭਰਪੂਰ ਸਵਾਗਤ ਕਰਦੇ ਨੇ। ਪਰ ਅਸਲ ਸੱਚ ਜਿਹੜਾ ਅੱਜ ਸਾਹਮਣੇ ਆਇਆ ਹੈ, ਇੱਕ ਕੈਮਰੇ ਨੇ ਉਹ ਸਾਰੀ ਤਸਵੀਰ ਕੈਦ ਕੀਤੀ ਹੈ ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੋਟ ਫੜਾਉਂਦੇ ਹੋਏ ਨਜ਼ਰ ਆਏ ਨੇ ਔਰ ਜੋ ਉਸ ਕੈਮਰੇ ਦੇ ਵਿੱਚ ਜਦੋਂ ਤਸਵੀਰ ਕੈਦ ਹੋਈ ਹੈ ਤਾਂ ਉਹ ਕੈਦ ਤਸਵੀਰ ਵਾਇਰਲ ਹੁੰਦੀ ਹੈ, ਜੋ ਚਰਚਾ ਦਾ ਵਿਸ਼ਾ ਬਣ ਜਾਂਦੀ ਹੈ ਕਿ ਉਹ ਸ਼ਖਸ ਕੌਣ ਹੈ ਜਿਸ ਨੂੰ ਨੋਟ ਦਿੱਤੇ ਜਾਂਦੇ ਨੇ ਹਰੇਕ ਹਲਕੇ ਦੇ ਵਿੱਚ। ਜੇਕਰ ਉਹ ਚਮਕੌਰ ਸਾਹਿਬ ਗਏ, ਉੱਥੇ ਵੀ ਉਹਨਾਂ ਨੇ ਉਸੇ ਸ਼ਖਸ ਨੂੰ ਨੋਟ ਫੜਾਏ। ਉਸ ਤੋਂ ਬਾਅਦ ਜੇਕਰ ਉਹ ਅਜਨਾਲੇ ਦੇ ਵਿੱਚ ਆਏ ਤਾਂ ਉੱਥੇ ਵੀ ਉਹਨਾਂ ਨੇ ਉਸੇ ਸ਼ਖਸ ਨੂੰ ਨੋਟ ਫੜਾਏ ਔਰ ਉਸ ਦੇ ਨਾਲ ਹੀ ਜੇਕਰ ਉਹ ਫਿਰੋਜ਼ਪੁਰ ਦੇ ਵਿੱਚ ਆਏ ਤਾਂ ਉਹੀ ਸ਼ਖਸ ਨੋਟ ਫੜਦਾ ਨਜ਼ਰ ਆਇਆ। ਜੋ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਇਹ ਜਿਹੜੇ ਕਿ ਤੰਜ ਕੱਸੇ ਜਾਂਦੇ ਸੀ ਕਿ ਭਗਵੰਤ ਮਾਨ ਜਦੋਂ ਹੁਸੈਨੀ ਵਾਲੇ ਆਇਆ ਤਾਂ ਉਹਨੇ ਇੱਕ ਜਿਹੜੇ ਕਿ ਔਰਤ ਨਾਲ ਗਲਵੱਕੜੀ ਪਾ ਕੇ ਤੇ ਭੁੰਜੇ ਬੈਠ ਕੇ ਰੋਟੀ ਖਾ ਕੇ ਵਾਹ ਵਾਹ ਖੱਟੀ, ਪਰ ਉਸ ਦਾ ਕੈਮਰੇ ਦੇ ਵਿੱਚ ਜੋ ਫੋਟੋ ਕੈਦ ਹੋਈਆਂ, ਉਸ ਤੋਂ ਬਾਅਦ ਖੁਲਾਸੇ ਹੋਏ ਕਿ ਉਹ ਔਰਤ ਕੌਣ ਸੀ। ਉਹ ਔਰਤ ਕੋਈ ਹੜ੍ਹ ਪੀੜਤ ਨਹੀਂ ਸੀ, ਉਹ ਇੱਕ ਬਣੇ ਬਣਾਏ ਪਲਾਨ ਦੇ ਨਾਲ ਉਹ ਆਮ ਆਦਮੀ ਪਾਰਟੀ ਦੀ ਹੀ ਇੱਕ ਲੀਡਰ ਸੀ, ਉਸ ਨੂੰ ਲਿਆਂਦਾ ਗਿਆ ਜਿਹੜੀ ਕਿ ਕਰੋੜਾਂ ਦੀ ਕੋਠੀ ਵਿੱਚ ਰਹਿੰਦੀ ਸੀ। ਉਸ ਦਾ ਕਲਿੱਪ ਵੇਖ ਕੇ, ਉਸ ਦਾ ਸੂਟ ਵੇਖ ਕੇ ਜੋ ਅੰਦਾਜ਼ੇ ਲਾਏ ਜਾ ਸਕਦੇ ਕਿ ਉਹ ਕੋਈ ਮਾੜੀ ਮੋਟੀ ਨਹੀਂ ਸੀ, ਉਹ ਕਰੋੜਾਂ ਦੀ ਮਾਲਕ ਸੀ। ਔਰ ਉਹ ਸੁਖਬੀਰ ਸਿੰਘ ਬਾਦਲ ਦੇ ਵਾਂਗੂੰ ਭਗਵੰਤ ਮਾਨ ਨੇ ਵੀ ਉਹੀ ਨਾਟਕ ਖੇਡਿਆ ਜੋ ਸੁਖਬੀਰ ਸਿੰਘ ਬਾਦਲ ਖੇਡ ਰਿਹਾ। ਸੁਖਬੀਰ ਸਿੰਘ ਬਾਦਲ ਦਾ ਸੱਚ ਸਾਹਮਣੇ ਆਇਆ, ਜਿਵੇਂ ਉਹ ਨੋਟਾਂ ਦੇ ਬੰਡਲ ਫੜਾਉਂਦੇ ਨੇ ਔਰ ਉਸ ਤੋਂ ਬਾਅਦ ਉਹ ਡੀਜ਼ਲ ਵੰਡਦੇ ਨੇ। ਇਹ ਜਿਹੜਾ ਸੱਚ ਇਹ ਕੈਮਰੇ ਦੇ ਵਿੱਚ ਕੈਦ ਹੋਇਆ। ਜਦੋਂ ਸੁਖਬੀਰ ਸਿੰਘ ਬਾਦਲ ਚਮਕੌਰ ਸਾਹਿਬ ਗਏ ਤਾਂ ਉੱਥੇ ਉਹਨਾਂ ਨੇ ਨੋਟਾਂ ਦੇ ਬੰਡਲ ਫੜਾਏ ਔਰ ਉਸ ਦੇ ਨਾਲ ਹੀ ਨੋਟਾਂ ਦੇ ਬੰਡਲ ਫੜਨ ਵਾਲਾ ਉਹ ਇਨਸਾਨ, ਉਹ ਸ਼ਖਸ, ਉਹ ਸੁਖਬੀਰ ਸਿੰਘ ਬਾਦਲ ਦੀ ਗੱਡੀ ਦੇ ਵਿੱਚ ਹੀ ਬੈਠਾ ਹੋਇਆ ਸੀ। ਜਦੋਂ ਕਿ ਉਹੀ ਸ਼ਖਸ ਸੁਖਬੀਰ ਸਿੰਘ ਬਾਦਲ ਦੀ ਗੱਡੀ ਚਲਾ ਰਿਹਾ ਸੀ, ਉਹੀ ਸ਼ਖਸ ਨੋਟ ਫੜਨ 'ਚ ਮੋਹਰੀ ਸੀ। ਸਾਰੇ ਹਲਕਿਆਂ ਦੇ ਵਿੱਚ ਜਿੱਥੇ ਜਿੱਥੇ ਵੀ ਨੋਟਾਂ ਦੇ ਬੰਡਲ ਵੰਡੇ ਗਏ, ਸੁਖਬੀਰ ਸਿੰਘ ਬਾਦਲ ਉਹੀ ਨੋਟਾਂ ਦੀਆਂ ਗੁੱਟੀਆਂ ਕੱਢਦਾ ਅਤੇ ਉਸੇ ਸ਼ਖਸ ਨੂੰ ਫੜਾ ਦਿੰਦਾ ਔਰ ਮੀਡੀਆ ਦੇ ਵਿੱਚ ਤਸਵੀਰਾਂ ਖਿੱਚੀਆਂ ਜਾਂਦੀਆਂ ਨੇ, ਮੀਡੀਆ ਦੇ ਵਿੱਚ ਚਰਚਾ ਹੁੰਦੀ ਹੈ ਕਿ ਸੁਖਬੀਰ ਸਿੰਘ ਬਾਦਲ ਨੋਟਾਂ ਦੇ ਗੁੱਥੀਆਂ ਵੰਡ ਰਹੇ ਨੇ ਔਰ ਨੋਟਾਂ ਦੇ ਬੰਡਲ ਵੰਡ ਰਹੇ ਨੇ। ਪਰ ਇਹਦਾ ਅਸਲ ਸੱਚ ਜਿਹੜਾ ਅੱਜ ਸਾਹਮਣੇ ਆ ਚੁੱਕਿਆ ਕਿ ਉਹ ਸ਼ਖਸ ਸੁਖਬੀਰ ਸਿੰਘ ਬਾਦਲ ਦਾ ਨਜ਼ਦੀਕੀ ਹੈ ਔਰ ਸੁਖਬੀਰ ਸਿੰਘ ਬਾਦਲ ਦੇ ਨਾਲ ਰਹਿੰਦਾ ਹੈ ਔਰ ਜਿਹੜੇ ਉਹ ਨੋਟ ਫੜਾਏ ਜਾਂਦੇ ਨੇ, ਉਹੀ ਨੋਟ ਵਾਪਸ ਲਿਆ ਕੇ ਸੁਖਬੀਰ ਸਿੰਘ ਬਾਦਲ ਨੂੰ ਗੱਡੀ ਵਿੱਚ ਫੜਾ ਦਿੰਦਾ ਹੈ। ਫਿਰ ਉਹੀ ਨੋਟ ਅਗਲੇ ਹਲਕੇ ਵਿੱਚ ਜਾ ਕੇ ਉਹੀ ਗੁੱਟੀਆਂ ਉਸੇ ਸ਼ਖਸ ਨੂੰ ਫਿਰ ਅੱਗੇ ਜਾ ਕੇ ਦਿੱਤੀਆਂ ਜਾਂਦੀਆਂ ਨੇ ਔਰ ਫਿਰ ਉਹੀ ਵਾਪਸ ਲਿਆ ਕੇ ਗੱਡੀ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਦੇ ਦਿੰਦਾ ਹੈ। ਸੋ ਡੀਜ਼ਲ ਦੀ ਗੱਲ ਕੀਤੀ ਜਾਵੇ ਤਾਂ ਡੀਜ਼ਲ ਦਾ ਇੱਕ ਟੈਂਕ ਜਿਸ ਦੇ ਵਿੱਚ ਉਹ ਡੀਜ਼ਲ ਭਰਿਆ ਹੁੰਦਾ ਹੈ, ਉਹ ਜਦੋਂ ਸੁਖਬੀਰ ਸਿੰਘ ਬਾਦਲ ਜਾਂਦੇ ਨੇ ਤਾਂ ਉੱਥੇ ਉਹ ਡੀਜ਼ਲ ਜਿਹੜਾ ਕਿ ਵੱਧ ਤੋਂ ਵੱਧ ਤੀਹ ਜਾਂ ਚਾਲੀ ਲੀਟਰ ਡੀਜ਼ਲ ਦਿੰਦੇ ਨੇ, ਪੰਜਾਹ ਲੀਟਰ, ਉਸ ਤੋਂ ਬਾਅਦ ਉਹ ਟੈਂਕ ਅੱਗੇ ਤੋਰ ਦਿੱਤਾ ਜਾਂਦਾ ਹੈ। ਸੋ ਇਹ ਜਿਸ ਤਰ੍ਹਾਂ ਭਗਵੰਤ ਮਾਨ ਆਪਣੀ ਕਲਾਕਾਰੀ ਕਰ ਰਿਹਾ ਹੈ, ਉਸੇ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੇ ਵੀ ਇਹ ਕਲਾਕਾਰੀ ਕਰ ਲਈ ਹੈ, ਜੋ ਕਿ ਸੁਖਬੀਰ ਸਿੰਘ ਬਾਦਲ ਦਾ ਇਹ ਸੱਚ ਕੈਮਰੇ ਦੇ ਵਿੱਚ ਕੈਦ ਹੋਇਆ। ਜਦੋਂ ਮੀਡੀਆ ਦੇ ਵਿੱਚ ਇਹ ਗੱਲ ਚੱਲੀ ਤਾਂ ਸੁਖਬੀਰ ਸਿੰਘ ਬਾਦਲ ਨੂੰ ਇਸ ਦੇ ਬਾਰੇ ਪੁੱਛਿਆ ਗਿਆ, ਪਰ ਸੁਖਬੀਰ ਸਿੰਘ ਬਾਦਲ ਨੇ ਕੁਝ ਵੀ ਜਵਾਬ ਨਹੀਂ ਦਿੱਤਾ। ਜੋ ਨੋਟ ਫੜਦਾ ਹੋਇਆ ਇਨਸਾਨ ਦੇਖਿਆ ਗਿਆ, ਉਹ ਇਨਸਾਨ ਸੁਖਬੀਰ ਸਿੰਘ ਬਾਦਲ ਦੀ ਗੱਡੀ ਵਿੱਚ ਵੀ ਦੇਖਿਆ ਗਿਆ। ਜੋ ਪਤੰਦਰ ਨੇ ਇੱਕੋ ਹੀ ਟੀ-ਸ਼ਰਟ ਪਾਈ ਹੋਈ ਸੀ, ਇੱਕੋ ਹੀ ਪਰਨਾ ਬੰਨ੍ਹਿਆ ਹੋਇਆ ਸੀ। ਜੇਕਰ ਉਹ ਆਪਣੀ ਟੀ-ਸ਼ਰਟ ਹੀ ਬਦਲ ਲੈਂਦਾ ਤਾਂ ਸ਼ਾਇਦ ਪਛਾਣ ਨਾ ਹੁੰਦੀ, ਪਰ ਉਹੀ ਟੀ-ਸ਼ਰਟ ਵਾਲਾ ਇਨਸਾਨ ਸੁਖਬੀਰ ਸਿੰਘ ਬਾਦਲ ਦੇ ਨਾਲ ਟਰੈਕਟਰ 'ਤੇ ਬੈਠਦਾ ਹੈ ਔਰ ਜਦੋਂ ਅੱਗੇ ਨੋਟ ਫੜਾਉਣੇ ਹੁੰਦੇ ਨੇ ਸੁਖਬੀਰ ਸਿੰਘ ਬਾਦਲ ਨੇ ਤਾਂ ਉਸੇ ਸ਼ਖਸ ਨੂੰ ਨੋਟ ਫੜਾ ਦਿੰਦਾ ਹੈ। ਸੋ ਇਹ ਬਹੁਤ ਵੱਡਾ ਲੋਕਾਂ ਦੇ ਅੱਖਾਂ ਵਿੱਚ ਧੋਖਾ ਪਾ ਦਿੱਤਾ ਜਾ ਰਿਹਾ, ਘੱਟਾ ਪਾਇਆ ਜਾ ਰਿਹਾ ਕਿ ਜੋ ਪਾਰਟੀਆਂ ਦੇ ਲੀਡਰ ਨੇ ਉਹ ਨੋਟ ਵੰਡਦੇ ਨੇ ਔਰ ਲੋਕਾਂ ਦੀ ਸਹਾਇਤਾ ਕਰ ਰਹੇ ਨੇ, ਜਦੋਂ ਕਿ ਉਸ ਦਾ ਸੱਚ ਕੁਝ ਹੋਰ ਸਾਹਮਣੇ ਆਇਆ।